ਹਾਂਜੀ, ਲਓ ਜੀ, ਅੱਜ ਪ੍ਰੋਗਰਾਮ ਤੇ ਜਾਣ ਦੀਆਂ ਤਿਆਰੀਆਂ। ਦੇਖਦੇ ਆ ਹੁਣ ਮੁੰਡੇ ਕੀ ਕਰਨ ਲੱਗੇ ਹੋਏ ਨੇ। ਲੈ, ਗੱਡੀ 'ਚ ਸਮਾਨ ਹੀ ਰੱਖਿਆ। ਓ ਨੋ! ਚੱਲੀਏ। ਤੂੰ ਵਿਹਲਾ ਹੈ ਤਾਂ ਤਿਆਰ ਨਹੀਂ ਹੋਇਆ ਹੈਗਾ। ਚੱਲ। ਹਾਂ ਬਈ, ਕਿਵੇਂ? ਉਹ ਚਲੋ।
ਚਾਹ ਪੀ ਲਈਏ।
ਉਹ ਲੇਟ ਹੋ ਗਏ ਯਾਰ। ਲੈ ਤਾਂ ਬਾਜੇ ਖੋਲ੍ਹੀ ਫਿਰਦੇ ਨੇ। ਤਾਂ ਬਾਜੇ ਖੋਲ੍ਹੀ ਫਿਰਦਾ।
ਯਾਰ ਜ਼ਰੂਰੀ ਆ ਵੀਰੇ, ਪਕੌੜੇ ਤੋਂ ਪਹਿਲਾਂ।
ਪਕੌੜੇ ਵੀ ਚਾਹੀਦੇ ਹੁੰਦੇ ਆ। ਆ ਮਿੱਤਰ ਪਿਆਰੇ ਸਾਡੇ ਗਾਣਾ ਸੁਣਾਉਣਗੇ। ਸੁਣਾ ਬਈ।
ਕਿ ਮੈਂ ਤਾਂ ਭੋਲੀ ਜਿਹੀ ਸਮਝਦਾ ਸੀ ਤੈਨੂੰ, ਸਿੱਧੇ ਜਿਹੇ ਤੇਰੀ ਮਾਂ ਤੂੰ ਵੈਰ ਨੇ। ਕਿ ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ ਨੀ, ਤੈਨੂੰ ਗੁੱਡ ਲੱਕ ਵੈਰ ਨੇ।
ਹਾਏ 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 ਹਾਏ।
ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ ਨੀ, ਤੈਨੂੰ ਗੁੱਡ ਲੱਕ ਵੈਰ ਨੇ।
ਚਲੋ ਪਹਿਲਾਂ ਤਾਂ ਮੈਨੂੰ ਐ ਦੱਸ, ਸਮਾਨ ਰੱਖ ਲਿਆ?
ਤੁਸੀਂ ਰੱਖਣਾ ਸਾਲੇ।
ਜੁੱਤੀਆਂ ਨਾ ਰਹਿ ਜਾਣ ਪੁੱਤ, ਜੁੱਤੀਆਂ ਇਹ ਦੱਸ ਦਿੰਦਾ ਮੈਂ। ਚੱਲ।
ਜੁੱਤੀਆਂ ਰੱਖੋ।
ਉਸਤਾਦ, ਢੋਲ ਕੱਸਿਆ?
ਜਾ ਕੇ ਕਸਾਂਗੇ ਵਿਆਹ ਵਾਲਿਆਂ ਦੇ।
ਜਾ ਕੇ ਕੱਸਿਆ। ਚਲੋ ਵੀ ਖਿੱਚ ਦੋ ਹੈਂ?
ਇਹ ਕੱਸ ਲਈ। ਬਾਕੀ ਚੱਲ ਜੀ।
ਠੀਕ ਆ, ਠੀਕ ਆ। ਚੱਲ ਸਮਾਨ ਚੱਕ ਬਈ, ਰੈਡੀ ਹੋ। ਉਸਤਾਦ ਜੀ, ਕਾਟੋ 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 ਕਿੱਥੇ ਤੁਹਾਡੀ?
ਲੋੜ ਪੈ ਜਾਂਦੀ ਹੁੰਦੀ ਕਈ ਵਾਰ ਕਾਟੋ ਦੀ, ਪੁੱਛ ਲੈਂਦੇ ਹੁੰਦੇ ਆ। ਆ ਜਾ।
ਹੱਥਾਂ ਵਿੱਚ ਬਗਦੂਏ ਚੱਕਿਆ, ਗੱਡੀ 'ਚ ਸਮਾਨ ਅਸੀਂ ਰੱਖਿਆ। ਲੈ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਪਹਿਲਾਂ ਹੀ ਜਾ ਕੇ ਬਹਿ ਗਿਆ ਵਿੱਚ।
ਸਰ, ਸਰ, ਪਲੀਜ਼, ਪਲੀਜ਼, ਅਸੀਂ ਤੁਹਾਡੇ ਫੈਨ ਆ ਜੀ, ਫੋਟੋ ਕਰਾਉਣੀ ਹੈ ਜੀ। ਹਾਂਜੀ, ਆਇਓ ਜੀ। ਆ ਜਾਓ, ਆਇਓ। ਫੇਰ ਨਿਕਲ ਵਿੱਚ, ਫੋਟੋ ਕਰਾਉਣੀ ਹੈ ਸਰ। ਨੋ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਕਿੱਧਰ ਨੂੰ ਚੱਲੇ ਅੱਜ?
ਮਨਾਲੀ।
ਮਨਾਲੀ? ਇਹ ਕਿੱਥੇ ਕੁ ਪੈ ਜਾਂਦਾ?
ਆਪਣੇ ਬਠਿੰਡੇ ਤੋਂ ਉਰਾਂ ਥੋੜ੍ਹਾ ਜਿਹਾ।
ਬਠਿੰਡੇ ਤੋਂ ਉਰਾਂ ਮੈਂ, ਮੈਨੂੰ ਲੈ ਜਾਓਗੇ?
ਬੰਦੇ ਘੱਟ ਜਾਣੇ ਨੇ।
ਚੱਲ ਬਈ ਮਿੱਤਰਾ, ਬੈਠ ਹੁਣ, ਬਹੁਤ ਹੋ ਗਈਆਂ ਗੱਲਾਂ। ਉਸਤਾਦ ਕੀ ਨੰਬਰ ਪੜ੍ਹੀ ਜਾਂਦਾ ਯਾਰ, ਜਾ ਯਾਰ, ਕਿਉਂ ਐ ਕਰਦਾ?
ਬਹਿ ਜਾ, ਬਹਿ ਜਾ ਗੱਡੀ 'ਚ। ਚਲੋ ਵੀ, ਖਿੱਚਦੀਆਂ ਤਿਆਰੀਆਂ। ਮੈਂ ਤਾਂ ਆਪ ਨਹੀਂ ਪਤਾ ਕਿੱਧਰ ਨੂੰ ਜਾਣਾ, ਬਸ ਚੱਲੀ ਚੱਲੋ। ਮਾਰਨੀ ਸੈਲਫ ਗੱਡੀ ਦੀ ਯਾਰਾਂ ਨੇ। ਸਹੀ ਗੱਲ ਮੁੰਡਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਤੇਗ ਦੇਗ ਤੇਗ ਦੇਗ ਤੇਗ ਕਿਸਾਨ ਮਜ਼ਦੂਰ ਏਕਤਾ
ਫਤਿਹ। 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 ਜਿੰਦਾਬਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਚੋਂ ਬਾਹਰ ਨਿਕਲ ਗਏ। ਲੈ ਬਈ।
ਸਮਾਨ ਦੇਖ ਲਓ ਪੁੱਤ।
ਉਹ ਆ ਮੈਗ ਹੈਗੇ ਨੇ।
ਬਹੁਤ ਦੂਰ ਰੱਖ ਲਿਆ?
ਬਹੁਤ ਦੂਰ ਰੱਖ ਲਿਆ ਸੀ।
ਵਰਦੀਆਂ ਹੈਗੀਆਂ, ਪੱਗਾਂ ਹੈਗੀਆਂ, ਫਰਲੇ ਨਹੀਂ ਰੱਖੇ।
ਫਰਲੇ ਰੱਖੇ ਨਹੀਂ?
ਨਾ।
ਕਰਤਾ ਕੰਮ ਉਹੀ, ਜਿਹੜੇ ਤੋਂ ਮੈਂ ਡਰਦਾ ਸੀ।
ਮੈਨੂੰ ਪਤਾ।
ਆਹ ਕਰਤਾ ਕੰਮ ਉਹੀ। ਇਹ ਤੁਹਾਨੂੰ ਕਿਹਾ ਸੀਗਾ, ਤੇਰੇ ਛਿੱਤਰ ਪੈਣ ਵਾਲੇ ਨੇ। ਚਲੋ
ਵੀਰੇ। ਬਾਈ, ਉਹਦੇ ਦਾ ਚੰਨੀ ਵੀਰੇ ਦੇ ਫੜ ਲਾ।
ਹਾਂ,
ਲੈ ਵੀ ਪੰਚਾਇਤੇ, ਕਿੱਥੇ ਆ ਗਏ? ਉੱਥੇ ਆ ਗਏ ਜਿੱਥੇ ਸਾਡਾ ਆਉਣ ਦਾ 101% ਹੱਕ ਬਣਦਾ ਸੀ, ਕਿਉਂਕਿ ਅਸੀਂ ਇੱਥੇ ਪ੍ਰੋਗਰਾਮ ਲਾਉਣ ਆਏ ਆ ਜੀ। ਹਾਂ ਵੀ।
ਹਾਂਜੀ, ਲਓ ਜੀ, ਪਹੁੰਚ ਗਏ ਫਿਰ ਕੇਰਾਂ ਹੈ ਆਪਾਂ ਪਹਾੜਾਂ 'ਚ। ਟੈਂ ਟੈਂ, ਦੇਖੀਏ ਕੀ ਕਰਦੇ। ਹਾਂ ਵੀ, ਕਿਵੇਂ ਆ? ਕਿਵੇਂ ਆਏ ਹਾਏ, ਮੁੰਡੇ ਦੇ ਅੱਜ ਪੱਗ ਬੰਨੀ ਜਾ ਰਹੀ ਆ। ਉਦਣ ਦਾ ਤੂੰ ਵੈਸੇ ਪਹਿਲੇ ਹੀ ਤਿਆਰ ਹੋਇਆ ਫਿਰਦਾ ਸੀ, ਅੱਜ ਲੇਟ ਹੋਇਆ ਫਿਰਦਾ ਮਿੱਤਰਾ।
ਚੋਬਰ ਸ਼ੂਟ ਕਰਕੇ ਆਇਆ।
ਚੋਬਰ ਸ਼ੂਟ ਕਰਕੇ ਆਇਆ, ਸਹੀ ਗੱਲ ਆ। ਕਹਿੰਦਾ ਨਹੀਂ ਮੈਂ ਉਹਨਾਂ ਨਾਲ ਨਹੀਂ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ, ਹੈਂ। ਤਾਂ ਹੀ ਇਕੱਲਾ ਜਿਹਾ ਬੈਠਾ ਹੁਣ।
ਇਹ ਕਿੱਧਰ ਵੜੇ ਹੋਏ ਨੇ? ਉਹ ਤੁਸੀਂ ਕਿੱਧਰ ਵੜੇ ਹੋਏ ਹੋ? ਵਾਹ ਓਏ। ਹਾਂ ਬਈ, ਅੱਖਾਂ ਨਾ ਕੱਢ ਮੈਨੂੰ।
ਸੋਹਣਾ ਲੱਗਦਾ।
आपका ऑटोग्राफ मिल सकता है?
ਵੀਰੇ, ਆਟੋਗ੍ਰਾਫ ਕੀ, ਸੈਲਫੀਆਂ ਲੈ ਮੇਰੇ ਨਾਲ।
ਹਾਏ ਹਾਏ ਹਾਏ।
ਹੈ ਕਮਲ, ਕਹਿੰਦਾ ਆਟੋਗ੍ਰਾਫ ਮਿਲ ਸਕਦਾ, ਸੈਲਫੀਆਂ ਲੈ ਵੀਰੇ।
ਬਾਈ ਕਹਿੰਦੇ ਜੱਚਦਾ ਹੀ ਬਹੁਤ ਹੈ ਮੁੰਡਾ।
ਉਹ ਮੈਨੂੰ ਸੰਗ ਆਉਂਦੀ ਆ ਓਏ, ਪਾਸੇ ਹੋ ਜਾ।
Smile, smile.
ਤੁਹਾਨੂੰ ਅਕਸਰ ਪਿਛਲੀ ਵੀਡੀਓ ਵਿੱਚ ਵੀ ਦਿਖਾਇਆ ਵਾ ਕਿ ਇਹ ਦੋ ਬੰਦੇ, ਇਹ ਦੋ ਇਨਸਾਨ ਹਮੇਸ਼ਾ ਫੋਨਾਂ ਦੇ ਵਿੱਚ ਹੀ ਲੱਗੇ ਰਹਿੰਦੇ ਨੇ। ਆਹ ਦੇਖੋ, ਜਸ਼ਨ, ਜਸ਼ਨ ਓਏ,
ਜਸ਼ਨ ਨੇ, ਦੋਈ ਜਸ਼ਨ।
ਦੋਨੇ ਜਸ਼ਨ ਨੇ। ਆਹ ਤਾਂ ਸੱਪਾਂ ਵਾਲਾ ਵਾ।
ਲੈ ਵੀ, ਆ ਵੀ ਮੁੰਡਾ ਰੈਡੀ ਹੋਣ ਲੱਗ ਗਿਆ ਓਏ, ਕਿਆ ਬਾਤ ਹੈ। ਲੈ ਵੀ ਚੱਲਿਆ, ਮੈਦਾਨ ਚ ਉਤਰ ਗਿਆ ਹੁਣ। ਲੈ ਵੀ ਮੈਦਾਨ ਚ ਉਤਰ ਗਿਆ। ਲੈ ਵੀ ਐ ਮੁੰਡੇ ਨੇ, ਆਏ ਹਾਏ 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 ਹਾਏ। ਲੈ ਸੰਗਦਾ ਓਏ, ਮੂਹਰੇ ਹੀ ਨਹੀਂ ਆਉਂਦਾ ਕੈਮਰੇ। ਉਸਤਾਦ ਜੀ, ਕੀ ਕਹਿੰਦਾ ਤੁਹਾਡਾ ਢੋਲ? ਮਿੰਟ ਅੰਦਰ ਜਾਈਏ। ਐ ਹੋ ਡੱਬ ਨਾਲ ਲੋਹਾ ਪਾਵਾਂ ਕੰਨੀਂ ਨੱਤੀਆਂ। ਹਾਂਜੀ।
ਆਹ ਸੁਣ ਫਿਰ।
ਕਿਹੜਾ?
ਹੋ ਪੱਗ ਨਾਲ ਨੱਤੀਆਂ ਨਾ ਜਚਣ ਕਦੇ, ਬੰਨ੍ਹਦੇ ਆ ਯਾਰ ਪੱਗਾਂ
ਠੋਕ ਠੋਕ ਕੇ। ਆਏ ਹਾਏ, ਚੱਕ ਦੇ। ਬਹੁਤ ਘੈਂਟ ਪੱਗ ਬੰਨ੍ਹੀ ਆ ਮਿੱਤਰਾ, ਬਹੁਤ ਸੋਹਣੀ ਲੱਗਦੀ। ਉਸਤਾਦ ਜੀ, ਸੈੱਟ ਕਰ ਦਿਓ ਵਧੀਆ ਤਰੀਕੇ ਨਾਲ। ਹਾਂ, ਕੋਈ ਕਸਰ ਨਹੀਂ ਰਹਿਣੀ ਚਾਹੀਦੀ, ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਹਾਂ।
ਆਏ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਅਜੂਬਾ ਦਿਖਾਵਾਂ। ਓਏ, ਆ ਹੱਸਦਾ ਜਾਨ ਹੀ ਕੱਢਦਾ।
ਕਰਦੇ ਸੈੱਟ ਕਰਦੇ। ਹਾਂ ਵੀ ਬੰਨ੍ਹਣ ਲੱਗਿਆ ਹੋਇਆ।
ਹੋਰ ਯਾਰ, ਖੁੱਲ ਗਿਆ।
ਬੰਨ੍ਹ ਲਾ, ਬੰਨ੍ਹ ਲਾ। ਤੇਰੀ ਐ। ਬਾਈ, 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 ਇਹ ਕਿਹੜੇ ਸੁਰ ਚ ਵੱਜਦਾ?
ਇਹ ਵੀਰੇ ਵੱਜਦਾ ਫੋਕ ਚ।
ਫੋਕ ਚ।
ਹੋਰ ਵੀ ਦੱਸ, ਹੋਰ ਵੀ ਦੱਸ, ਹੋਰ ਕਿਹੜਾ ਸੀਗਾ? ਇੱਕ ਹੋਰ ਸੀ। ਕੈਂਠੇ ਵਾਲਾ ਨੱਚਦਾ ਤੇ ਕਾਟੋ ਵਾਲਾ ਨੱਚਦਾ। ਕੈਂਠੇ ਵਾਲਾ ਨੱਚਦਾ ਤੇ ਕਾਟੋ ਵਾਲਾ ਨੱਚਦਾ।
ਢੋਲੀ ਵਿੱਚੋਂ ਕੱਢਿਆ ਈ ਤੇਰੀ ਮਾਂ ਨੇ।
ਉਹ ਭੈਣ ਦਾ ਗਲਤੀ ਕਰ।
ਜਦੋਂ 2 ਮਿੰਟ ਬਹਿੰਦੇ ਆ, ਇਹ ਰੂਲ ਅਸੂਲ ਹੁੰਦੇ ਜੀ।
ਭਾਜੀ, ਸਟੇਜ ਖਾਲੀ, ਪਲੀਜ਼, ਸਟੇਜ ਖਾਲੀ।